ਇੱਕ ਤਿਕੋਣ ਬਣਾਓ। ਪ੍ਰਸ਼ਨ 9, ਤਿਕੋਣ ਬਣਾਓ। ਉਚਾਈ P, ਦੋ ਭੁਜਾਵਾਂ L ਅਤੇ M ਦਿੱਤੀਆਂ ਹਨ। ਇੱਕ ਉਚਾਈ ਦਿੱਤੀ ਹੈ, ਇੱਕ ਦੋ ਭੁਜਾਵਾਂ ਦਿੱਤੀਆਂ ਨੇ, ਠੀਕ ਹੈ। ਇਹਦੇ ਲਈ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲੇ ਨੰਬਰ ਤੇ ਇੱਕ ਰੇਖਾ ਲਵਾਂਗੇ। ਉਹਦੇ ਤੇ ਇੱਕ ਬਿੰਦੂ ਲੈ ਕੇ D ਨਾਲ 90 ਦਾ ਕੋਣ ਬਣਾ ਲਾਂਗੇ। ਫਿਰ ਜਿੰਨੀ ਉਚਾਈ ਦਿੱਤੀ ਹੈ ਉਨੀ ਉਚਾਈ ਕੱਟ ਲਾਂਗੇ। ਆਪਾਂ ਨੂੰ ਉਚਾਈ ਦਿੱਤੀ ਹੈ P, ਆਪਾਂ ਫਰਜ਼ ਕਰੋ ਇੱਥੇ P ਉਚਾਈ ਕੱਟ ਲਈ, ਠੀਕ ਹੈ। ਉਸ ਤੋਂ ਬਾਅਦ ਉਹਨੇ ਦੋ ਭੁਜਾਵਾਂ ਦਿੱਤੀਆਂ ਨੇ, ਇਹਦਾ ਮਤਲਬ ਜਿਹੜੀ ਆ P ਉਚਾਈ ਕੱਟੀ ਆ, ਇੱਕ ਭੁਜਾ ਇੱਧਰ ਕੱਟ ਲਓ, ਇੱਕ ਭੁਜਾ ਥੋੜ੍ਹਾ ਜਿਹਾ ਫਰਕ ਨਾਲ, ਚਾਹੇ ਛੋਟੀ ਚਾਹੇ ਵੱਡੀ, ਠੀਕ ਹੈ, ਇੱਧਰ ਕੱਟ ਲਓ। ਉਚਾਈ ਵੱਧ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਕਿਉਂਕਿ ਆਪਾਂ ਨੂੰ ਉਚਾਈ ਉਹਨੇ P ਦਿੱਤੀ ਆ, ਆਹ ਉਚਾਈ P ਦਿੱਤੀ ਆ। ਇੱਕ ਭੁਜਾ ਆਪਾਂ L ਲੈ ਲਈ, ਇੱਕ ਭੁਜਾ ਆਪਾਂ M ਲੈ ਲਈ। ਤਾਂ ਇਹ ਸਾਡੇ ਕੋਲੇ A B C ਤਿਕੋਣ ਬਣ ਗਈ। ਅਗਲਾ ਪ੍ਰਸ਼ਨ ਹੈ ਸਮ ਦੋ ਭੁਜ ਤਿਕੋਣ। ਸਮ ਦੋ ਭੁਜ ਤਿਕੋਣ ਬਣਾਓ। ਉਚਾਈ ਦਿੱਤੀ ਹੈ P, ਸ਼ੀਰਸ਼ ਕੋਣ, ਸ਼ੀਰਸ਼ ਕੋਣ ਇਹ ਦਿੱਤਾ X। ਸ਼ੀਰਸ਼ ਕੋਣ ਹੁੰਦਾ ਉੱਪਰਲਾ ਕੋਣ। ਅੱਜ ਜਿਵੇਂ ਤਿਕੋਣ ਬਣ ਗਈ ਆ, ਆਹ ਹੁੰਦੇ ਆਧਾਰ ਕੋਣ, ਆਹ ਸ਼ੀਰਸ਼ ਕੋਣ ਆ। ਇਹਦੇ ਲਈ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲੇ ਨੰਬਰ ਤੇ ਇੱਕ ਰੇਖਾ ਲੈ ਲਾਂਗੇ। ਇਸ ਰੇਖਾ ਦੇ ਉੱਤੇ ਕੋਈ ਬਿੰਦੂ P ਲੈ ਲਾਂਗੇ, ਉੱਥੇ ਆਪਾਂ 90 ਡਿਗਰੀ ਦਾ ਕੋਣ ਬਣਾ ਲਾਂਗੇ, ਜਿਵੇਂ ਆਪਾਂ ਇਸ ਤੋਂ ਪਹਿਲੇ ਸਵਾਲ ਦੇ ਵਿੱਚ ਬਣਾ ਕੇ ਹਟੇ ਹਾਂ।
ਠੀਕ ਹੈ। ਹੁਣ ਇਸ ਤੋਂ ਬਾਅਦ ਕੀ ਕਰਨਾ, ਜਿਹੜਾ ਸ਼ੀਰਸ਼ ਕੋਣ ਆ, ਹੁਣ ਇਹ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜੇ 180 ਡਿਗਰੀ ਹੁੰਦਾ ਤਿੰਨਾਂ ਭੁਜਾਵਾਂ ਦਾ ਜੋੜ, ਜਿਹੜੀ ਸਮਭੁਜ ਹੁੰਦੀ ਆ, ਸਮਭੁਜ, ਉਹਦਾ ਮਤਲਬ ਤਾਂ ਹੁੰਦਾ ਕਿ ਤਿੰਨੇ ਕੋਣ 60 60 ਡਿਗਰੀ ਦੇ ਬਣਨਗੇ। ਠੀਕ ਹੈ, ਜੋੜ 180 ਹੀ ਹੁੰਦਾ। ਪਰ ਜਦੋਂ ਸਮ ਦੋ ਭੁਜ ਆ ਜਾਂਦੀ ਆ, ਤਾਂ ਉਹਦੇ ਵਿੱਚ ਫਿਰ ਕੋਣ ਜਿਹੜੇ ਹੈਗੇ ਆ ਦੋ ਬਰਾਬਰ ਹੋਣਗੇ, ਤੀਜਾ ਜਿਹੜਾ ਫਰਕ ਨਾਲ ਹੋਊ। ਜੇ ਹੁਣ ਆਪਾਂ ਇੱਥੇ 75 75 ਦਾ ਲੈ ਲੈਂਦੇ ਹਾਂ, ਤਾਂ ਇਹ 150 ਹੋ ਗਿਆ, ਤਾਂ ਉੱਪਰਲਾ ਕੋਣ ਆਪਾਂ 30 ਲੈ ਲੈਂਦੇ ਹਾਂ। ਜਿਹੜਾ ਹੁਣ 30 ਕੋਣ ਲੈਣਾ, ਪਹਿਲਾਂ ਤਾਂ ਉਚਾਈ ਕੱਟੋ। ਆਹ ਆਪਾਂ ਉਚਾਈ ਕੱਟ ਲਈ P। ਠੀਕ ਹੈ। ਹੁਣ ਉੱਪਰਲਾ ਸ਼ੀਰਸ਼ ਕੋਣ ਆਪਾਂ ਬਣਾਉਣਾ 30 ਡਿਗਰੀ। ਹੁਣ ਇਹਦਾ ਆਪਾਂ D ਨੂੰ ਇਸ ਤਰ੍ਹਾਂ ਜਿਹੜਾ ਆਪਾਂ ਲੰਬ ਖਿੱਚਿਆ ਵਾ, ਉਚਾਈ ਕੱਟੀ ਆ ਨਾ, ਉਹਦੇ ਉੱਤੇ ਰੱਖ ਲੈਣਾ। 30 ਕੋਣ ਇੱਕ ਪਾਸੇ ਨਹੀਂ ਬਣੂ, 15 ਬਣੂ। ਠੀਕ ਹੈ। ਆਹ ਦੇਖੋ ਹੁਣ 10 ਤੇ 5 15, 10 ਤੇ 5 15, ਇਸ ਤਰੀਕੇ ਨਾਲ ਸਾਡੇ ਕੋਲ ਇਹ ਕੋਣ ਬਣ ਗਿਆ। ਆਹ ਸਾਡੇ ਕੋਲ ਕੋਣ ਕਿੰਨਾ ਬਣ ਗਿਆ? 30 ਡਿਗਰੀ। ਆਹ ਸਾਡਾ ਕੋਣ ਹੈਗਾ ਵਾ ਸ਼ੀਰਸ਼, ਇਹਨੂੰ ਕਹਿੰਦੇ ਆ ਸ਼ੀਰਸ਼ ਕੋਣ। ਠੀਕ ਆ। ਇਹ ਬਣ ਗਈ ਸਾਡੇ ਕੋਲੇ ABC ਤਿਕੋਣ। ਇਸ ਤੋਂ ਬਾਅਦ ਅੱਗੇ ਇੱਕ ਸਵਾਲ ਆ ਗਿਆ, ਸਮ ਦੋ ਭੁਜ ਬਣਾਉਣੀ ਆ, ਸਮ ਦੋ ਭੁਜ ਤਿਕੋਣ। ਹੁਣ ਇਹਦੇ ਵਿੱਚ ਇੱਕ ਤਾਂ ਦਿੱਤਾ ਹੋਇਆ ਆਧਾਰ ਤੇ ਆਧਾਰ ਕੋਣ ਦਿੱਤਾ ਹੋਇਆ, ਆਧਾਰ ਕੋਣ B। ਹੁਣ ਸਮ ਦੋ ਭੁਜ ਤਿਕੋਣ ਆ, ਜਿੰਨਾ ਇੱਕ ਆਧਾਰ ਕੋਣ ਬਣੂਗਾ ਉਨਾ ਹੀ ਦੂਜਾ। ਠੀਕ ਹੈ। ਇਹਦੇ ਲਈ ਇਸ ਤਰ੍ਹਾਂ ਕੀ ਲਿਖਿਆ, ਆਧਾਰ ਦਿੱਤਾ ਹੋਇਆ BC, ਆਧਾਰ ਲੈ ਲਓ ਆਪਾਂ। ਠੀਕ ਆ, 5 ਸੈਂਟੀਮੀਟਰ ਆਧਾਰ ਲੈ ਲਿਆ। ਹੁਣ ਆਪਾਂ ਦੇਖ ਲਓ ਜਿੰਨਾ ਕੋਣ ਬਣਾਉਣਾ ਵਾ, ਇਧਰੋਂ ਦੇਖ ਲਓ ਕਿੰਨੇ ਦਾ ਕੋਣ ਬਣਾਉਣਾ। ਜੇ ਆਪਾਂ 75 ਦਾ ਕੋਣ ਵੀ ਬਣਾਉਂਦੇ ਆ ਇਧਰੋਂ, ਠੀਕ ਆ। ਜੇ ਆਪਾਂ 70 70 ਦਾ ਬਣਾਉਂਦੇ ਆ, ਪਹਿਲਾਂ 75 ਦਾ ਬਣਾ ਕੇ ਦੇਖ ਲਓ, 70 ਦਾ, 75 ਦਾ ਇੱਧਰੋਂ ਬਣਾ ਲਓ, 75 ਦਾ ਇੱਧਰੋਂ ਬਣਾ ਲਓ। ਠੀਕ ਆ। ਇਹਨਾਂ ਨੂੰ ਮਿਲਾ ਕੇ ਦੇਖੋ, ਤਾਂ ਇਹ ਕਾਫੀ ਦੂਰ ਚਲਿਆ ਜਾਂਦਾ ਹੈ ਨਾ। ਤਾਂ ਤੁਸੀਂ ਐਂ ਕਰੋ, 70 ਦਾ ਬਣਾ ਲਓ, 65 ਦਾ ਬਣਾ ਲਓ, 60 ਦਾ, 60 ਦਾ ਨਹੀਂ ਬਣਾਉਣਾ ਨਾ, 60 ਦਾ ਨਹੀਂ ਬਣਾਉਣਾ। ਤੁਸੀਂ 65 ਦਾ ਬਣਾ ਲਓ, 65 ਦਾ ਇੱਧਰੋਂ ਬਣਾ ਲਓ, 65 ਦਾ ਇੱਧਰੋਂ ਬਣਾ ਲਓ। ਠੀਕ ਆ। ਹੁਣ ਇਹਨੂੰ 65 65 ਦੇ ਕੋਣ ਨੂੰ ਆਪਸ ਵਿੱਚ ਮਿਲਾ ਦਿਓ, ਇੱਧਰੋਂ 65 ਵਾਲੇ ਨੂੰ ਇੱਧਰੋਂ ਮਿਲਾ ਦਿਓ। ਤਾਂ ਇਹ ਸਾਡੇ ਕੋਲੇ ABC ਸਮ ਦੋ ਭੁਜ ਤਿਕੋਣ ਬਣ ਗਈ। ਸਾਡਾ ਜਿਹੜਾ ਇਹ ਕੋਣ ਆ, ਇਹ ਵੀ 65 ਡਿਗਰੀ ਦਾ ਬਣ ਗਿਆ, ਇਹ ਕੋਣ ਵੀ 65 ਡਿਗਰੀ, ਕਿਉਂਕਿ ਉਹਨੇ ਸਾਨੂੰ B ਕੋਣ ਦਿੱਤਾ। ਠੀਕ ਹੈ। ਹੁਣ 65 ਤੇ 65 ਕਿੰਨੇ ਬਣ ਗਏ? 5 5 10, 6 6 12 ਤੇ 1 13, 130। ਇਹਦਾ ਮਤਲਬ ਜਿਹੜਾ ਤੀਜਾ ਕੋਣ ਆ, ਕੁੱਲ ਕੋਣਾਂ ਦਾ ਜੋੜ 180 ਆ, 130 ਨੂੰ ਘਟਾ ਦਿੱਤਾ, ਰਹਿ ਗਿਆ 50। ਇਹਦਾ ਮਤਲਬ ਉੱਪਰਲਾ ਸਾਡਾ ਜਿਹੜਾ ਕੋਣ ਆ, ਉਹ ਕਿੰਨੇ ਡਿਗਰੀ ਦਾ ਹੈਗਾ? 50 ਡਿਗਰੀ।